Commutation ਦੀ Recovery 15 ਸਾਲ ਦੀ ਥਾਂ ਤੇ 10 ਸਾਲ 8 ਮਹੀਨੇ, ਭਾਵ 128 ਮਹੀਨਿਆਂ ਵਿੱਚ ਕੀਤੀ ਜਾ ਸਕਦੀ ਹੈ। ਪੰਜਾਬ ਹਰਿਆਣਾ ਹਾਈਕੋਰਟ ਚੰਡੀਗੜ੍ਹ ਨੇ 10 ਸਾਲ ਤੋਂ ਵੱਧ Commutation ਦੀ Recovery ਤੇ ਰੋਕ ਲਾ ਦਿੱਤੀ ਹੈ। ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ 32 ਸਾਲਾਂ ਤੋਂ ਕੰਮ ਕਰ ਰਿਹਾ ਹਾਂ। ਇਸ ਸੰਬੰਧੀ ਕ੍ਰਿਸ਼ਨਾ ਗਰੁੱਪ ਰਜਿਸਟਰਡ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਹੁਣ ਅਸੀਂ Commutation ਦਾ ਕੇਸ ਪਾ ਰਹੇ ਹਾਂ, ਜਿਸ ਨਾਲ Commutation ਦੀ Recovery 15 ਸਾਲ ਦੀ ਥਾਂ ਤੇ 10 ਸਾਲ 8 ਮਹੀਨੇ, ਭਾਵ 128 ਮਹੀਨਿਆਂ ਵਿੱਚ ਕੀਤੀ ਜਾ ਸਕਦੀ ਹੈ। ਇਸ ਸੰਬੰਧੀ ਪੰਜਾਬ ਹਰਿਆਣਾ ਹਾਈਕੋਰਟ ਚੰਡੀਗੜ੍ਹ ਨੇ 10 ਸਾਲ ਤੋਂ ਵੱਧ Commutation ਦੀ Recovery ਤੇ ਰੋਕ ਲਾ ਦਿੱਤੀ ਹੈ। ਫਾਈਨੈਂਸ ਵਿਭਾਗ ਨੇ ਵੀ 28/6/24 ਅਤੇ 8/7/24 ਨੂੰ ਪੱਤਰ ਕੱਢ ਕੇ Commutation ਦੀ Recovery ਤੇ ਰੋਕ ਲਾਉਣ ਲਈ ਪੱਤਰ ਜਾਰੀ ਕਰ ਦਿੱਤਾ। ਇਸ ਸੰਬੰਧੀ ਡਾਕਟਰ ਕ੍ਰਿਸ਼ਨ ਲਾਲ ਨਾਲ ਸੰਪਰਕ ਕੀਤਾ ਗਿਆ।